ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਪੰਜ ਤਾਂ ਆ ਗਈਆਂ ਬਾਈ ਕੋਲੇ ਗਾਵਾਂ, ਉਹਨਾਂ ਵਿੱਚੋਂ ਦੋ ਤੋਕੜ ਆ ਗਈਆਂ, ਇੱਕ ਗੱਭਣ ਆ ਥੋੜੇ ਦਿਨਾਂ ਦੀ ਕੱਚੀ ਆ, ਤੇ ਦੋ ਆ ਗਈਆਂ ਤਾਜ਼ੀਆਂ ਸੂਈਆਂ, ਤੇ ਦੋ ਆ ਗਈਆਂ ਬਾਈ ਕੋਲੇ ਮੱਝਾਂ ਬਾਈ, ਦੋਵੇਂ ਹੀ ਆ ਗਈਆਂ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਠਾਕ ਜੀ, ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੈਂਟੀ, ਪਿੰਡ ਲੌਂਗੋਵਾਲ ਜੀ।
ਤੇ ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਜੀ।
ਤਹਿਸੀਲ ਆਪਾਂ ਨੂੰ ਕਿਹੜੀ ਪੈਂਦੀ?
ਤਹਿਸੀਲ ਲੌਂਗੋਵਾਲ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਨੇੜੇ ਨੇੜੇ ਪਿੰਡ?
ਨੇੜੇ ਪਿੰਡ ਸੁਨਾਮ ਆ ਗਿਆ, ਬੜਬਰ ਆ ਗਿਆ, ਧਰੀਸੇ ਆ ਗਿਆ ਜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
8699308716।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂਜੀ।
ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹਫ਼ਤਾ ਹੋਇਆ ਜੀ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ। ਬੱਚਾ ਮਗਰ?
ਬੱਚਾ ਮਗਰ ਕੱਟੀ ਹੈ ਜੀ।
ਬੱਚਾ ਮਗਰ ਬਾਈ ਕੱਟੀ ਆ ਗਈ। ਕੱਟੀ ਬਹੁਤ ਚੰਗੀ ਆ ਨਾ?
ਹਾਂਜੀ।
ਤੇ ਬਾਈ ਕਿੰਨਾ ਕੁ ਦੁੱਧ ਕਹਿ ਲਈਏ?
ਦੁੱਧ ਦੇ ਥੱਲੇ 8 ਕਿਲੋ ਹੋਊਗਾ।
ਜੇ ਕੋਈ ਵੀਰ ਮੰਨ ਕੇ ਚੱਲੋ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ?
ਹਾਂ, ਚਾਹੇ ਚਾਰ ਟਾਈਮ ਚੋ ਲੇ ਜੀ, 8 ਕਿਲੋ ਦੁੱਧ ਤਾਂ।
ਠੀਕ ਹੈ।
10 ਨਹੀਂ ਕਹਿੰਦੇ, 12 ਨਹੀਂ ਕਹਿੰਦੇ ਜੀ।
ਤੇ ਲੇਵਾ ਲੂਵਾ ਬਾਈ ਚੈੱਕ ਕਰ ਸਕਦੇ ਹੋ, ਫੀਡਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ ਆ ਗਿਆ ਕਰਮ ਵਾਲੀ ਦਾ। ਚੋਣ ਚਵਾ ਕਿਵੇਂ ਦਾ ਬਾਈ?
ਚੋਣ ਚੋਣ ਇੱਕ ਨੰਬਰ ਹੈ, ਗਾਈਆਂ ਵਰਗਾ ਚੋਣ।
ਤੇ ਕਿੰਨਾ ਕੁ ਦੁੱਧ ਪਾ ਦੂ? ਕੱਢ ਲਓ।
ਦੁੱਧ ਪਾ ਦੂ 9-10 ਕਿਲੋ ਜੀ।
ਠੀਕ ਹੈ ਬਾਈ।
ਹਾਂਜੀ।
ਬਾਕੀ ਕੱਦ ਵਿੱਡ ਬਾਈ ਦੇਖ ਸਕਦੇ ਹੋ ਫੁੱਲ ਆ ਗਿਆ। ਥਣਾਂ ਦਾ ਸਾਈਜ਼ ਵੀ ਆਪਾਂ ਚੈੱਕ ਕਰਵਾਉਣਾ। ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੇਵਾ ਬਾਈ, ਗਾਵਾਂ ਵਰਗਾ ਆ ਗਿਆ।
ਹਾਂ, ਗਾਂ ਦਾ ਫਿਕਸ ਲੇਵਾ ਜੀ।
ਫਿਕਸ ਲੇਵਾ ਆ ਗਿਆ ਬਾਈ, ਜਮਾ ਗਾਵਾਂ ਨਾਲ ਦਾ, ਚੈੱਕ ਕਰ ਸਕਦੇ ਹੋ। ਫੀਟਿੰਗ ਫੂਟਿੰਗ ਲੇਵੇ ਦੀ ਬੜੀ ਕਮਾਲ ਆ ਗਈ।
ਚੱਲ ਚੱਲ।
ਤੇ ਬਾਈ ਜੀ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਇਹਦਾ ਲੈਣ ਦੇਣ 82,000 ਰੁਪਏ।
ਹੋ ਜੂ ਮਾਣ ਤਾਣ?
ਹਾਂ, ਮਾਣ ਤਾਣ ਹੋ ਜੂ।
ਠੀਕ ਹੈ ਬਾਈ।
ਹਾਂਜੀ।
82,000 ਰੁਪਇਆ ਬਾਈ ਕਹਿੰਦੇ ਮੁੱਲ ਆ, ਬਾਕੀ ਆਏਗਾ ਤਾਂ ਥੋੜਾ ਘਣਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜੂ। ਬਾਕੀ ਥਣਾਂ ਦਾ ਸਾਈਜ਼ ਬਾਈ ਆਪਾਂ ਇਧਰੋਂ ਚੈੱਕ ਕਰਵਾ ਰਹੇ ਹਾਂ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸਾਈਜ਼ ਆ ਗਿਆ ਲੈ।
ਚਵਾਈ ਵੀ ਗਾਈਆਂ ਨਾਲ ਦੀ ਜੀ।
ਠੀਕ ਹੈ ਬਾਈ।
ਮੋਟੀ ਮੋਟੀ।
ਚੋਣ ਚਵਾ ਵੀ ਬਾਈ ਕਹਿੰਦਾ ਗਾਵਾਂ ਨਾਲ ਦਾ ਆ ਗਿਆ ਕਰਮ ਵਾਲੀ। ਤੇ ਬਾਈ ਜੇ ਕੋਈ ਦੂਰੋਂ ਆਉਂਦਾ ਤਾਂ ਵਧੀਆ ਮਾਣ ਤਾਣ?
ਹਾਂ, ਮਾਣ ਕਰ ਦਾਂਗੇ।
ਠੀਕ ਹੈ ਬਾਈ।
ਹਾਂਜੀ।
ਮਾਣ ਤਾਣ ਬਾਈ ਕਹਿੰਦਾ ਆਪਾਂ ਵਧੀਆ ਕਰ ਦਾਂਗੇ। ਬਾਕੀ ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਹਨਾ?
ਨਾ, ਹਾਂ, ਵੱਡੀ ਛੋਟੀ ਨਹੀਂ ਹੈਗੀ, ਬਸ। ਬਸ ਸਿੰਗਾਂ ਸਿੰਗਾਂ ਕਿ ਮਰਜ਼ੀ ਨਾਲ, ਊਂ ਵੱਡੀ ਹੈ।
ਛੋਟੀ ਨਹੀਂ। ਸਹੀ ਗੱਲ ਆ ਬਾਈ, ਫੁੱਲ ਵੱਡੀ ਆ। ਮੇਨ ਗੱਲ ਬੱਚਾ ਵੀ ਸਾਂਭਣ ਵਾਲਾ ਆ ਗਿਆ, ਕੱਟੀ ਆ ਗਈ।
ਹਾਂ ਜੀ, ਮਗਰ ਕੱਟੀ ਹੈ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਅੱਗੇ ਇਧਰੋਂ 2 ਨੰਬਰ ਤੇ ਬਾਈ।
ਇਹ 2 ਨੰਬਰ ਆ ਗਈ।
ਇਹ ਕਿਹੜਾ ਸੂਆ ਆ ਗਈ?
ਇਹ ਤੀਜਾ ਸੂਆ ਜੀ ਇਹ ਵੀ।
ਤੀਜਾ ਸੂਆ।
ਹਾਂ, ਇਹ ਕੱਲ ਸੂਈ ਹੈ ਜੀ।
ਕੱਲ ਸੂਈ ਹੈ।
10 ਕਿਲੋ ਬੋਲਾ ਤਿਆਰ ਹੈ। ਹਾਂਜੀ, ਜਮਾਂ ਜੀ।
ਠੀਕ ਹੈ ਬਾਈ, ਕਿੰਨਾ ਕੁ ਪਾ ਦੂ ਦੁੱਧ?
ਇਹ ਦੁੱਧ ਪਾ ਦੂ 15-16 ਕਿਲੋ ਜੀ।
ਕਿੰਨਾ ਕੁ ਪਾਇਆ ਪਿਛਲੇ ਸੂਏ?
ਪਿਛਲੇ ਸੂਏ 15 ਕਿਲੋ ਪਾਏ ਦੂਜੇ।
ਠੀਕ ਹੈ ਬਾਈ।
ਤੀਜੇ ਸੂਈ ਹੈ।
ਬੱਚਾ ਇਹਦੇ ਮਗਰ ਵੀ ਕੱਟੀ?
ਇਹਦੇ ਮਗਰ ਵੀ ਕੱਟੀ ਹੈ ਜੀ।
ਬੱਚਾ ਬਾਈ ਇਹਦੇ ਮਗਰ ਵੀ ਕੱਟੀ ਆ ਗਈ।
ਹਾਂਜੀ।
ਤੇ ਬਾਈ ਲੇਵਾ ਦਿਖਾਈਏ ਪਹਿਲਾਂ ਤਾਂ ਸਮਾਰ ਕੇ ਚੱਕੀ ਬਾਈ ਪੂਛ ਲੈ। ਲੇਵਾ ਚੈੱਕ ਕਰੋ, ਟਾਈਟ ਲੇਵਾ ਆ ਗਿਆ, ਬੜਾ ਸੋਹਣਾ ਲੇਵਾ ਆ ਗਿਆ ਬਾਈ, ਹਨਾ?
ਹਾਂਜੀ।
ਜਿਵੇਂ ਆਪਾਂ ਕਹਿ ਦਈਏ ਇੱਕ ਤਰ੍ਹਾਂ ਦੀ ਪੰਡ ਬੰਨੀ ਫਿਰਦੀ ਹੈ ਕਰਮ ਵਾਲੀ। ਲੇਵੇ ਦੀ ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ ਬਾਈ, ਬੜੀ ਚੰਗੀ ਹੈ ਲੈ।
ਥਣ ਦੇਖੋ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਬੜਾ ਕਮਾਲ ਦਾ ਥਣ ਹੈਗਾ। ਬਾਕੀ ਕੱਦ ਕੁੱਦ ਦੀ ਗੱਲ ਕਰੀਏ ਬਾਈ, ਫੁੱਲ ਆ ਗਈ।
ਬਾਕੀ ਉਹ ਵੀ ਜਾਤ ਵਾਲੀ ਮੈਂ ਕੋਈ ਆਈ ਨਹੀਂ
ਸਹੀ ਗੱਲ ਆ, ਪੂਰੀ ਪਲੀ ਵੀ ਆ ਬਾਈ ਹਨਾ।
ਪਲੀ ਹੋਈ ਹੈ ਪੂਰੀ।
ਸੂਆ ਵਗੈਰਾ ਵੀ ਨਹੀਂ ਮੰਨਿਆ ਜੇ ਗੱਲ ਕਰੀਏ।
ਨਾ ਨਾ, ਸੂਹਾ ਕੋਈ ਚੱਕਰ ਨਹੀਂ।
ਥੋੜਾ ਡਰਦੀ ਆ ਹਨਾ, ਆਈ ਕਰਕੇ ਵੀ ਕੁਛ ਬਾਈ ਥੋੜਾ ਡਰ ਮੰਨਦੀ ਹੈ ਜੀ, ਹੋਰ ਕੋਈ ਦਿੱਕਤ ਨਹੀਂ।
ਡਰਦੀ ਵਾਲੇ ਆਈ ਅੱਜ ਹੀ ਹੈ ਜੀ, ਸਵੇਰੇ ਆਈ।
ਬਾਕੀ ਪਿੱਛੇ ਤੋਂ ਬਾਈ ਚੌੜਾਈ ਚੜੂਈ ਤੇ ਪੱਧਰ ਪੱਧਰ ਦੇਖੋ, ਕਰਮਾਂ ਵਾਲੀ ਫੁੱਲ ਆ ਗਈ। ਲੇਵਾ ਜਿਹੜਾ ਬਹੁਤ ਸੋਹਣਾ ਆ ਗਿਆ, ਪੰਡ ਵਾਲਾ ਬਹਾਨਾ ਕਹਿ ਸਕਦੇ ਬਈ, ਇੰਨਾ ਕੁ ਸੋਹਣਾ ਲੇਵਾ ਲੱਗਾ ਵਾ ਕਰਮਾਂ ਵਾਲੀ ਨੂੰ।
ਲੈ
ਬਾਕੀ ਬੱਚਾ ਇਹਦੇ ਮਗਰ ਵੀ ਬਈ ਕੱਟੀ ਆ ਗਈ ਤੇ ਥਣਾ ਦਾ ਸਾਈਜ਼ ਵੀ ਆਪਾਂ ਚੈੱਕ ਕਰਵਾਵਾਂਗੇ ਬਾਈ ਨੇੜਿਓਂ।
ਕੱਲਾ ਕੱਲਾ ਥਾਣਾ, ਚਵਾਈ ਬਹੁਤ ਜੀ।
ਸਹੀ ਗੱਲ ਹੈ। ਥਣਾ ਦਾ ਸਾਈਜ਼ ਸੂਜ਼ ਚੈੱਕ ਕਰੋ, ਬੜਾ ਸੋਹਣਾ ਲੇਵਾ ਆ ਗਿਆ ਬਾਈ, ਟਾਈਟ ਲੇਵੇ ਚ ਆ ਗਈ ਪੂਰੇ ਚ ਕਿ ਨਹੀਂ ਬਾਈ?
ਫਿਕਸ ਲੈ, ਕੋਈ ਚੱਕਰ ਨਹੀਂ।
ਅਸਲ ਵਿੱਚ ਗਾਵਾਂ ਨੂੰ ਹੁੰਦਾ, ਮੱਝਾਂ ਦਾ ਲੇਵਾ ਘੱਟ ਦਿੰਦਾ ਹੁੰਦਾ, ਇਹਦਾ ਬਾਹਲਾ ਦਿੰਦਾ ਹਨਾ।
ਹਾਂਜੀ ਹਾਂ, ਨਾ ਇਹ ਤਾਂ ਲਿਆ ਬਹੁਤ ਹੈ ਜੀ।
ਸਹੀ ਗੱਲ ਹੈ, ਲੇਵਾ ਬਹੁਤ ਸੋਹਣਾ ਗਾ ਬਾਈ, ਪੰਡ ਵਾਲੇ ਲੇਵਾ ਕਰਮਾਂ ਲਈ ਫਿਰਦੀ ਆ। ਮੁੱਲ ਬਾਈ ਅੱਜ ਦਾ?
ਮੁੱਲ ਇਹਦਾ 1.45 ਜੀ।
ਤੇ ਵੱਡੀਆਂ ਵੱਡੀਆਂ ਦੀ ਗੱਲ ਕਰੀਏ ਬਾਈ, ਦੋਵੇਂ ਫੁੱਲ ਆ ਗਈਆਂ।
ਦੋ ਹੀ ਵੱਡੀਆਂ, ਹਾਂਜੀ।
ਬਾਕੀ ਸਮੀ ਪਲੀ ਦੀ ਗੱਲ ਕਰੀਏ ਤਾਂ ਫੁੱਲ ਆ ਬਾਈ, ਚੜਾਈ ਚੜੂਈ ਨਹੀਂ ਮਿਲਣੀ ਹੈ ਨਾ ਇਹ ਜੀ ਬੱਠ ਪੁੱਠੇ।
ਨਾ, ਬਹੁਤ ਚੌੜੀ ਹੈ ਮਾਰ ਪਿੱਠ ਪੁੜੇ ਤਾਂ,
ਸਹੀ ਗੱਲ ਆ, ਫੁੱਲ ਚੌੜੀ ਚੂੜੀ ਹੈਗੀ। ਬਾਕੀ ਸਿੰਗਾਂ ਦੀ ਕੁਆਲਿਟੀ ਵੀ ਬਹੁਤ ਚੰਗੀ ਆ।
ਮੂੰਹ ਸਿਰ ਦੀ ਸਾਫ ਹੈ ਜੀ।
ਸਹੀ ਗੱਲ ਆ। ਤੇ ਇਹਦਾ ਮੁੱਲ ਬਾਈ?
ਇਹਦਾ 1.45 ਜੀ, 1,45,000।
1,45,000। ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ 3 ਨੰਬਰ ਤੇ ਬਾਈ।
ਇਹ ਆ ਗਈ ਜਰਸੀ ਜੀ।
ਜਰਸੀ, ਕਿਹੜਾ ਸੂਆ ਸੂਈ ਹੈ ਬਾਈ?
ਇਹ ਵੀ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ ਹੋ ਗਿਆ ਪੰਜਵਾਂ ਛੇਵਾਂ ਦਿਨ ਜੀ।
5 ਤੋਂ 6 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਬੱਚਾ ਬਾਈ ਇਹਦੇ ਮਗਰ?
ਇਹਦੇ ਮਗਰ ਬੱਚਾ ਜੀ।
ਬੱਚਾ ਬੱਸਾ ਆ ਗਿਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਹਾਜ਼ਰ ਆ ਬਾਈ?
ਦੁੱਧ ਇਸ ਉਹ 13 ਕਿਲੋ ਤਿਆਰ ਹੁੰਦਾ।
ਠੀਕ ਹੈ ਬਾਈ।
ਹਾਂਜੀ, 12-13 ਕਿਲੋ ਤਿਆਰ ਹੋ।
ਬਾਕੀ ਕੁਆਲਿਟੀ ਬਹੁਤ ਆ ਨਾ ਬੈਠ ਦੀ।
ਹਾਂ, ਕੁਆਲਿਟੀ ਵਿੱਚ ਦੁੱਧ ਪਾ ਦੂ 15 ਕਿਲੋ ਜੀ, 15-16 ਕਿਲੋ।
ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਥਣ ਬਹੁਤ ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਵਧੀਆ ਇੱਕ ਨੰਬਰ ਜੀ।
ਥਣਾਂ ਦਾ ਬਾਈ ਸਾਈਜ਼ ਇਹਦਾ ਵੀ ਚੈੱਕ ਕਰ ਸਕਦਾ, ਬੜਾ ਚੰਗਾ ਆ ਗਿਆ, ਲੇਵਾ ਵੀ ਚੰਗਾ ਆ ਗਿਆ।
ਚਵਾਈ ਵਧੀਆ ਪੋਲੀ ਜੀ।
ਬਾਕੀ ਫੇਸ ਕੁਆਲਿਟੀ ਤੇ ਕੋਈ ਵੀਰ ਛੋਟੀ ਮੰਨ ਕੇ ਨਾ, ਵਧੀਆ ਕੱਦ ਵਾਲੀ ਜਰਸੀ ਆ ਗਈ ਕਿ ਨਹੀਂ?
ਨਾ ਨਾ ਤਾਂ ਬਾਹਲੀ ਵੱਡੇ ਨਾ ਬਾਹਲੀ ਛੋਟੀ, ਵਿਚਾਰਲਾ ਮੀਡੀਅਮ ਸਾਈਜ਼।
ਸਹੀ ਗੱਲ ਆ, ਵਿਚਾਲਣ ਵਾਲਾ ਮੇਲ ਆ ਗਿਆ। ਬਾਕੀ ਫੇਸ, ਰੰਗ ਰੂਪ, ਕੁਆਲਿਟੀ ਵਾਲੀ ਵੈੜ ਆ ਗਈ ਤੇ ਲੇਵਾ ਇਹਦਾ ਚੈੱਕ ਕਰ ਸਕਦੇ ਹੋ ਬਾਈ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਇਹ 15-16 ਕਿਲੋ ਦੁੱਧ ਪਾ ਦੂ ਜੀ।
ਤੇ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਇਹਦਾ ਮੁੱਲ ਲੈਣ ਲੈਣ ਜਾਵੀਂ 42,000 ਰੁਪਏ।
ਹੋ ਜੂ ਥੋੜਾ ਘਣਾ ਮਾਨਤਾਨ ਹੈਗਾ।
ਹਾਂ, ਮਾਨ ਤਾਂ ਨਹੀਂ ਬਸ ਬਸ ਮਾੜਾ ਮੋਟਾ ਜੀ।
ਠੀਕ ਹੈ ਬਾਈ, 42,000 ਰੁਪਇਆ ਬਾਈ ਕਹਿੰਦੇ ਬਾਈ ਇਹਦਾ ਮੁੱਲ ਆ। ਬਾਕੀ ਆਏਗਾ ਤਾਂ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਬਾਕੀ ਫੇਸ ਵਗੈਰਾ ਸੋਢਾ ਸੋਢਾ ਕਰਨਾ, ਬੋਦੀ ਬਾਦੀ ਕਰਮ ਵਾਲੀ ਦੀ ਫੁੱਲ ਕਮਾਲ ਦੀ ਆ। ਜੇ ਸਨੱਖ ਪਣੇ ਦੀ ਗੱਲ ਕਰੀਏ ਨਾ ਬੈੜ ਚ ਫੁੱਲ ਆ। ਤੇ ਮੁੱਲ ਬਾਈ ਇਹਦਾ?
ਮੁੱਲ ਇਹਦਾ 42,000 ਰੁਪਏ ਲੈਣ।
ਥੋੜਾ ਘਣਾ ਮਾਨਤਾਨ ਹੋ ਜੂ।
ਹਾਂ, ਮਾਨ ਤਾਂ ਹੋਊ ਬਸ ਜੀ।
42,000 ਰੁਪਇਆ ਵੀਰ ਕਹਿੰਦਾ ਬਾਈ ਮੁੱਲ ਆ। ਬਾਕੀ ਆਏਗਾ ਤਾਂ ਥੋੜਾ ਘਣਾ ਮਾਨਤਾਨ ਜ਼ਰੂਰ ਹੋ ਜਾਊਗਾ।
ਮਾਨ ਤਾਨ ਕਰ ਦਿੰਦੇ।
ਠੀਕ ਹੈ ਬਾਈ। ਅੱਗੇ 4 ਨੰਬਰ ਬਾਈ।
ਇਹ ਪਹਿਲਾ ਸੂਆ ਬੱਸੀ ਹੈ ਜੀ।
ਪਲੂਣ।
ਹਾਂਜੀ, ਭਲੂਣ।
ਤੇ ਬਾਈ ਲੰਮੀ ਲੰਮੀ ਬਹੁਤ ਆ ਯਾਰ ਹਨਾ।
ਲੰਬੀ ਵੱਡੀ ਬੁੱਢੀ ਬਹੁਤ ਹੈ ਜੀ ਇਹ ਤਾਂ।
ਸਹੀ ਗੱਲ ਆ, ਵੱਡੀ ਵੱਡੀ ਬਹੁਤ ਆ, ਲੰਮੀ ਲੰਮੀ।
ਕੱਦ ਬਹੁਤ ਹੈ ਜੀ ਬੱਸੀ ਦਾ।
ਲੈ ਛੋਟਾ ਕੱਦ ਕਿੰਨਾ ਕੁ ਹੋਊ ਬਾਈ?
ਕੱਦ 5.5 ਫੁੱਟ ਦਾ ਮੇਰੇ।
5.5 ਫੁੱਟ ਆ ਬਾਈ ਦਾ ਬਾਈ ਕੱਦ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਲੰਮੀ ਲੰਮੀ ਫੁੱਲ ਆ ਬਾਈ ਦੇ ਬਰੋਬਰ ਹੀ ਆਉਂਦੀ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ 10 ਦਿਨ ਸੂਈ ਨੂੰ ਜੀ।
10 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਕਿੰਨਾ ਦੁੱਧ ਹਾਜ਼ਰ ਆ ਬਾਈ?
ਦੁੱਧ 15 ਕਿਲੋ ਤਿਆਰ ਆ ਹੁਣ।
ਠੀਕ ਆ, ਮੰਨ ਕੇ ਚਲੋ ਬਾਈ ਕਹਿੰਦੇ ਵੀ ਭਾਵੇਂ 3 ਟਾਈਮ ਭਾਵੇਂ 4 ਟਾਈਮ ਆਪਦੀ ਚਵਾਈ ਕਰ ਸਕਦਾ ਬਾਈ।
ਹਾਂਜੀ। ਹਾਂ, ਚਾਹੇ ਚਾਟ ਚਵਾਈ ਹਾਂ ਕਰ ਸਕਦਾ, ਕੋਈ ਚੱਕਰ ਨਹੀਂ।
ਠੀਕ ਆ ਬਾਈ। ਬੱਚਾ ਇਹਦੇ ਮਗਰ?
ਇਹਦੇ ਮਗਰ ਬੱਚਾ ਜੀ।
ਬੱਚਾ ਇਹਦੇ ਮਗਰ ਬੱਚਾ ਆ ਗਿਆ।
ਹਾਂਜੀ।
ਥਣਾਂ ਦਾ ਸਾਈਜ਼ ਸੂਈ ਬਾਈ ਚੈੱਕ ਕਰ ਸਕਦੇ, ਲੇਵੇ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਆ ਗਈਆਂ, ਕੁਆਲਿਟੀ ਵਾਲੀ ਵੈੜ ਆ, ਰੰਗ ਰੂਪ ਸ਼ਾਈਨਿੰਗ ਚਮਕ ਚਮਕ ਜੇ ਗੱਲ ਕਰੀਏ ਫੁੱਲ ਚੰਗੀ ਆ।
ਅਸਲ ਗੱਲ ਕਰੀਏ ਬਾਈ, ਆਪਾਂ ਕਹਿੰਦੇ ਕਾਲੀ ਮੱਝ ਤੇ ਕਾਲਾ ਰੰਗ ਬੜਾ ਪਿਆਰਾ ਨਾ ਇਹਦਾ।
ਹਾਂਜੀ। ਹਾਂ, ਪਿਆਰੇ। ਬਾਕੀ ਲੇਵੇ ਦੀ ਫਿਕਸ ਆ ਜੀ।
ਸਹੀ ਗੱਲ ਆ। ਫੇਰ ਲੇਵੇ ਦੀ ਫਿਕਸ ਆਰਡਰ ਦੀ ਆ ਗਈ ਬਈ, ਇਹ ਨਹੀਂ ਹੈਗਾ ਵੀ ਦੋ ਸੂਏ ਸੂਪੇ ਤੇ ਇਹ ਲੇਵਾ ਟੁੱਟ ਜਾਣਾ, ਇਹ ਲੇਵੇ ਨੇ ਐਂ ਰਹਿਣਾ ਕਰਮ ਵਾਲੀ ਦਿਨ। ਬਹੁਤ ਸੋਹਣਾ ਹਵਾਨਾ, ਥਣਾ ਥੁਣਾ ਦੀ ਸਾਫ ਆ ਬਾਈ, ਚੈੱਕ ਕਰ ਸਕਦੇ ਹੋ। ਇੱਕ ਨੰਬਰ ਥਣ ਆ ਗਿਆ ਪੂਰੀ ਵਿੱਥੀ ਤੇ ਕੁਆਲਿਟੀ ਇੱਕ ਨੰਬਰ ਆ ਗਈ ਬੈੜ ਚ। ਕਿੰਨਾ ਕੁ ਦੁੱਧ ਪਿਆ ਦੂ ਬਾਈ?
ਦੁੱਧ ਪਾ ਦੂ 17 18 ਕਿਲੋ ਜੀ।
ਠੀਕ ਆ।
ਹਾਂਜੀ।
ਬਾਕੀ ਬਾਈ ਬੋਦੀ ਬਾਦੀ ਤੁਸੀਂ ਚੈੱਕ ਕਰ ਸਕਦੇ ਹੋ, ਕੁਆਲਿਟੀ ਬਹੁਤ ਚੰਗੀ ਆ ਗਈ। ਨਾਲੇ ਜਮਾ ਸਟ੍ਰੇਟ ਆ ਬਾਈ ਹਨਾ, ਪੱਧਰ ਪਈ ਆ, ਇਹ ਨਹੀਂ ਹੈਗਾ ਵੀ ਡਿਸੜ ਜੀ ਆ।
ਹਾਂ, ਜਮਾ ਨਹੀਂ
ਸਹੀ ਗੱਲ ਆ ਬਾਈ, ਚਮਕ ਚਮਕ ਫੁੱਲ ਆ ਗਈ।
ਪੂਰੀ ਹੈ।
ਅਸਲ ਵਿੱਚ ਦੇਖਣ ਨੂੰ ਤਾਂ ਐਂ ਲੱਗਦੀ ਆ ਜਿਵੇਂ ਵੀ ਰੰਗ ਮਾਰਿਆ ਹੋਵੇ ਨਾ ਸੂਈ।
ਹਾਂ, ਇਹ ਤਾਂ ਹੈ ਜੀ।
ਤੇ ਮੁੱਲ ਬਾਈ ਇਹਦਾ ਲੈਣ ਦੇ
ਮੁੱਲ ਇਹਦਾ 65,000 ਰੁਪਏ।
65,000 ਰੁਪਈਆ।
ਹਾਂਜੀ।
ਠੀਕ ਹੈ ਬਾਈ, ਮੁੱਲ ਫਿਕਸ ਹੀ ਕਰਨੇ ਆ ਬਾਈ, ਫਿਕਸ ਹੀ ਬਾਈ ਕਹਿੰਦਾ ਮੁੱਲ ਕਰਨੇ ਆ ਬਾਈ।
ਹਾਂਜੀ, ਇਹਦਾ ਮੁੱਲ ਹਾਂ, ਫਿਕਸ ਹੀ ਮੁੱਲ। ਹਾਂਜੀ।
65,000 ਰੁਪਏ ਦੀ ਆਪਾਂ ਇਹ ਦੇ ਦਿਆਂਗੇ ਬਾਈ। ਤੇ ਅੱਗੇ ਬਾਈ 5 ਨੰਬਰ ਤੇ ਤੋਕੜਾਂ ਆ ਗਈਆਂ ਦੋਨੇ ਤਾਂ।
ਇਹ ਦੋ ਟੁਕੜਾ ਜੀ।
5 ਨੰਬਰ ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਤੀਜਾ ਜੀ, ਇਹ ਵੀ ਤੀਜਾ।
ਤੀਜਾ ਸੂਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹੋਏ 4 ਮਹੀਨੇ ਜੀ।
ਤੇ ਕਿੰਨਾ ਦੁੱਧ ਆ ਬਾਈ?
ਬਖੜੀ ਇਹ ਤਾਂ ਦੁੱਧ 10 ਕਿਲੋ ਜੀ।
ਠੀਕ ਹੈ ਬਾਈ, ਊਂ ਸਾਊ ਸੀ ਦਾ।
ਹਾਂਜੀ। ਹਾਂ, ਸਾਊ ਸੀਲ ਜੀ।
ਤੇ ਥਣਾ ਦਾ ਸਾਈਜ਼ ਸੂਜ ਬਾਈ ਚੈੱਕ ਕਰ ਸਕਦੇ ਹੋ, ਲੇਵਾ ਵੀ ਬਹੁਤ ਸੋਹਣਾ ਆ ਗਿਆ। ਤੇ ਕੁਆਲਿਟੀ ਦੇਖੋ ਬਾਈ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੇ ਆ ਗਏ, ਗੁਲਾਬੀ ਨੂੰ ਥਣ ਲੱਗਿਆ ਵਾ ਕਰਮ ਵਾਲੀ ਨੂੰ।
ਦੁੱਧ ਪਾ ਦੋ ਹੁਣ ਵੀ 15 ਕਿਲੋ ਇਸ ਮਾਈ ਵਾਲੇ ਬੰਦੇ ਕੋਲ ਬਾਕੀ ਹੋਵੇ।
ਠੀਕ ਆ।
ਹੂੰ।
ਬਾਕੀ ਬਾਈ ਕੱਦ ਵਾਲੇ ਕੋਈ ਵੀਰ ਕਿਸੇ ਨੇ ਮੰਨ ਕੇ ਚਲੋ ਕੋਈ ਬੈੜ ਛੋਟੀ ਨਹੀਂ ਹੈਗੀ ਕਿ ਨਹੀਂ।
ਨਾ, ਛੋਟੀ ਕੋਈ ਨਹੀਂ ਗਾ।
ਹੁਣ ਜਰਸੀ ਆ, ਜਿਵੇਂ ਜਰਸੀ ਦਾ ਨਾਰਮਲ ਕੱਦ ਆ ਵੀ ਉਹ ਬਾਹਲੀ ਵੱਡੀ ਨਹੀਂ ਤੇ ਬਾਹਲੀ ਛੋਟੀ ਨਹੀਂ ਹੈਗੀ।
ਹੂੰ। ਹਾਂ, ਉਹ ਤਾਂ ਨਾਰਮਲ ਹੈ। ਹੂੰ।
ਇਹ ਵੈੜ ਦਾ ਬਾਈ ਰੰਗ ਰੂਪ ਤੁਸੀਂ ਚੈੱਕ ਕਰ ਸਕਦੇ ਹੋ, ਬਰੀਕੀ ਚ ਵੈੜ ਆ ਗਈ ਬਾਈ। ਤੇ ਬਾਕੀ ਗਰਮੀਆਂ ਦਾ ਤੋਹਫਾ ਨਾ ਬਾਈ, ਗਰਮੀ ਬਿਲਕੁਲ ਨਹੀਂ ਮੰਨਣ ਵਾਲੀਆਂ ਆ ਗਈਆਂ ਬਾਈ।
ਹਾਂ, ਗਰਮੀ।
ਲੇਵੇ ਜਿਹੜੇ ਟਾਇਟ ਲੇਵੇ ਦੇ ਆ ਗਏ ਬਾਈ, ਲੈ ਚੈੱਕ ਕਰ ਸਕਦੇ ਹੋ, ਲੇਵੇ ਦੀ ਫਿਟਨੈਸ ਨਾ ਬਾਹਲੀ ਕਮਾਲ ਦੀ ਆ ਗਈ। ਬਾਕੀ ਕੱਦ ਕੁੱਦ ਦੀ ਗੱਲ ਕਰੀਏ, ਕੱਦ ਕੁੱਦ ਵੀ ਬਹੁਤ ਆ ਗਏ। ਤੇ ਬਾਈ ਜੀ ਸਹੀ ਗੱਲ ਆ, ਥੋੜੀ ਜਿਹੀ ਮੰਨ ਕੇ ਚਲੋ ਸੰਭਾਈ ਜ਼ਿਆਦਾ ਵਧੀਆ ਹੋ ਗਈ ਤਾਂ ਵਧੀਆ ਤਿਆਰ ਹੋਣ ਵਾਲੀ।
ਬਸ ਸਮੀ ਸਮੀ ਨਹੀਂ, ਬਸ ਕੁਆਲਿਟੀ ਬਹੁਤ ਆ ਗਾਂ ਦੀ। ਹਾਂਜੀ ਹਾਂ। ਹੁਣ ਵੀ ਬਸੀ ਦੁੱਧ 15 ਕਿਲੋ ਦੇ ਦੂਗੇ ਵਧੀਆ ਬੰਦੇ ਕੋਲ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ ਬਾਈ ਅੱਜ?
ਇਹਦਾ ਮੁੱਲ ਲੈ ਲੈਣਾ 25,000 ਰੁਪਏ।
25,000।
ਹਾਂਜੀ।
ਠੀਕ ਹੈ ਬਾਈ, ਇਹਦਾ ਮੁੱਲ ਲੈਣ ਦੇਣ ਬਾਈ ਕਹਿੰਦਾ 25,000 ਰੁਪਈਆ ਦਾ। ਤੇ ਬਾਕੀ ਥੋੜਾ ਘਣਾ ਮਾਨਤਾਨ ਹੋ ਜੂ ਬਾਈ।
ਹਾਂਜੀ, ਮਾਨਤਾਨ ਹੋ ਜੂ।
ਤੇ ਅੱਗੇ ਬਾਈ 6 ਨੰਬਰ ਤੇ ਇਹ ਕਿਹੜਾ ਸੂਆ ਸੂਈ ਆ?
ਇਹ ਪਹਿਲਣਾ ਜੀ।
ਇਹ ਬਲੂਨ ਸੂਈ ਆ।
ਹਾਂ, ਇਹ ਭਲੂਣਾ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹਨੂੰ ਹੋ ਗਏ 3 ਤੋਂ 2.5 ਮਹੀਨੇ ਸੂਈ ਨੂੰ ਜੀ।
3 ਤੋਂ 2.5 ਮਹੀਨੇ।
ਹਾਂਜੀ ਹਾਂ।
ਠੀਕ ਆ ਬਾਈ।
ਹਾਂਜੀ।
ਤੇ ਬੱਚੇ ਹੈ ਨਹੀਂ ਦੋਵਾਂ ਦੇ?
ਨਾ, ਬੱਚੇ ਨਹੀਂ ਇਹਦੇ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਆ ਇਹਦੇ ਥੱਲੇ?
ਇਹ ਥੱਲੇ 8 ਕਿਲੋ ਹੈ ਜੀ।
ਠੀਕ ਆ ਬਾਈ।
ਹਾਂਜੀ, ਫੇਸ ਕੁਆਲਿਟੀ ਦਿਖਾ ਦੇ।
ਬਾਕੀ ਕੁਆਲਿਟੀ ਬਹੁਤ ਆ ਬੈਠ ਜਾ ਨਾ।
ਫੇਸ ਕੁਆਲਿਟੀ ਬਹੁਤ ਵਧੀਆ ਇਹਦੀ।
ਸਹੀ ਗੱਲ ਆ। ਲੈ ਬਾਈ ਫੇਸ ਫੂਸ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਬਹੁਤ ਨਾ ਜੇ ਗੱਲ ਕਰੀਏ ਕਮਾਲ ਦੀ ਆ ਗਈ। ਅਸਲ ਵਿੱਚ ਫੁੱਲ ਕੁਆਲਿਟੀ ਚ ਆ ਜਾਂਦੇ ਆ ਬਾਈ।
ਹਾਂ, ਫੁੱਲ ਕੁਆਲਿਟੀ ਹੈ ਪੂਰੀ। ਫੁੱਲ ਕੁਆਲਿਟੀ।
ਤੇ ਚੋਣ ਚਵਾ ਕਿਵੇਂ ਦਾ ਇਹਦਾ ਬਾਈ?
ਚੋਣ ਚੋਣ ਵਧੀਆ, ਇੱਕ ਨੰਬਰ।
ਠੀਕ ਹੈ ਬਾਈ, ਖੋਲ ਦੋ ਬਾਈ ਇਹਨੂੰ ਵੀ, ਤੋੜ ਦੋ ਮਾੜਾ ਜਿਹਾ, ਦਵਾ ਦਿਓ ਕਿਹੜਾ ਜਿਹਾ।
ਹਾਂਜੀ। ਤੋਰ ਦੇ।
ਤੇ ਜਿਹੜਾ ਲੇਵਾ ਬਾਈ, ਲੇਵੇ ਦੀ ਪੰਡ ਜੇ ਆਪਾਂ ਗੱਲ ਕਰੀਏ, ਕਿਉਂਕਿ ਸ਼ਾਮ ਤੱਕ ਅਡਰਾਂ ਦੀ ਕੁਆਲਿਟੀ ਸੋਹਣੀ ਬਣ ਜਾਣੀ, ਟਾਈਮ ਵੀ ਥੋੜਾ ਹੋਇਆਗਾ।
ਹਾਂ, ਹੋ ਜੂਗੀ। ਹਾਂ, ਟਾਈਮ ਥੋੜਾ ਨਹੀਂ।
ਤੇ ਚੈੱਕ ਕਰੋ ਬਾਈ ਥਣਾ ਦਾ ਸਾਈਜ਼।
ਤੇ ਬਾਈ ਇਹਦਾ ਮੁੱਲ ਕੀ ਰਹੂ ਫਿਰ?
ਇਹਦਾ ਮੁੱਲ ਲੈਣ ਲੈਣ 22,000 ਰੁਪਏ।
ਇਹਦਾ ਮੁੱਲ 22,000। ਜੇ ਕੋਈ ਜੋੜਾ ਬਾਈ ਇਹ ਇਕੱਠਾ ਲਵੇ?
ਹਾਂ ਬਾਈ। ਜੋੜਾ ਮਾਣ ਤਾਣ ਵਧੀਆ ਕਰ ਦਾਂਗੇ।
ਠੀਕ ਹੈ ਬਾਈ।
ਹਾਂਜੀ।
ਬਾਈ ਕਹਿੰਦਾ ਜੇ ਕੋਈ ਜੋੜਾ ਲਵੇ ਇਕੱਠਾ ਤਾਂ ਆਪਾਂ ਵਧੀਆ ਮਾਣ ਤਾਣ ਕਰ ਦਿਆਂਗੇ। ਲੈ ਬਾਕੀ ਥਣਾਂ ਦਾ ਗੈਪ ਗੂਪ ਚੈੱਕ ਕਰ ਸਕਦੇ ਹੋ ਬਾਈ, ਬਹੁਤ ਚੰਗਾ ਹੈ। ਲੈ ਸਹੀ ਗੱਲ, ਲੈ ਚੱਲ। ਮੁੱਲ ਵੀ ਬਾਈ ਨੇ ਬਾਈ ਜਾਇਜ਼ ਹੀ ਕੀਤੇ ਹੈਗੇ। ਬਾਕੀ ਸਮਾਈਆਂ ਹੋ ਗਈਆਂ, ਤੁਹਾਨੂੰ ਪਤਾ ਵੀ ਕਿੰਨਾ ਕੁ ਵਧੀਆ ਤਿਆਰ ਹੋਣਗੀਆਂ ਕਿ ਨਹੀਂ ਬਾਈ।
ਚੱਲ।
ਤੇ ਲੇਵਾ ਚੈੱਕ ਕਰ ਸਕਦੇ ਹੋ ਤੁਸੀਂ, ਫੀਟਿੰਗ ਵਾਲੇ ਲੇਵੇ ਆ ਗਏ ਕਰਮ ਵਾਲੀਆਂ ਦੇ ਸਾਰੀਆਂ ਦੇ। ਤੇ ਪ੍ਰਿੰਟ ਸੁਨੱਖਪਣਾ ਜੇ ਗੱਲ ਕਰੀਏ ਬੈਠ ਚ, ਸਹੀ ਗੱਲ ਆ।
ਪ੍ਰਿੰਟ ਬਹੁਤ ਵਧੀਆ ਜੀ।
ਸੁਨੱਖਪਣਾ ਪ੍ਰਿੰਟ ਦੀ ਗੱਲ ਕਰੀਏ ਬੜਾ ਚ ਬਾਈ ਫੁੱਲ ਆ। ਤੇ ਅੱਗੇ ਬਾਈ ਲਾਸਟ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ 8 ਤੋਂ 10 ਦਿਨਾਂ ਦੀ ਕੱਚੀ ਹੈ ਜੀ।
8 ਤੋਂ 10 ਦਿਨ ਦੀ।
ਹਾਂਜੀ ਹਾਂ।
ਬਾਈ ਕੁਆਲਿਟੀ ਵਾਲੀ ਆ ਗਈ ਹੈ ਨਾ ਬੈੜ ਦੀ।
ਹਾਂਜੀ, ਕੁਆਲਿਟੀ ਇੱਕ ਨੰਬਰ।
ਬਾਕੀ ਰੰਗ ਰੂਪ ਦੇਖੋ ਬਾਈ, ਜਿਵੇਂ ਆਪਾਂ ਕਹਿ ਦਈਏ ਬੱਸੀ ਨਹੀਂ ਲੂਈ ਜਿਹੀ ਝਾੜਦੀ ਹੁੰਦੀ, ਉਸ ਹਿਸਾਬ ਨਾਲ ਲੱਗਦੀ ਆ ਜਾਂ ਝਾੜੂ ਹੈ ਨਾ।
ਹਾਂਜੀ ਹਾਂ, ਉਹੀ ਹਾਂ, ਹਾਲੇ ਝਾੜੂ ਵਾਲੇ ਤਾਂ ਥੋੜੀ ਮਾੜੀ।
ਸਹੀ ਗੱਲ ਆ। ਬਲਾ ਬਾਈ ਰੰਗ ਰੂਪ ਦੇਖੋ ਪਹਿਲਾਂ ਤਾਂ ਤੁਸੀਂ ਬੱਸੀ ਦਾ, ਕੁਆਲਿਟੀ ਪ੍ਰਿੰਟ।
ਹਾਂਜੀ
ਤੇ ਬਾਈ ਮੁੱਲ ਵੀ ਇਹਦਾ ਜਾਇਜ਼ ਹੀ ਹੋਊਗਾ?
ਹਾਂਜੀ, ਜਾਇਜ਼ ਮੁੱਲ ਜੀ।
ਕਿੰਨਾ ਰਹੂਗਾ ਇਹਦਾ ਮੁੱਲ?
ਇਹਦਾ ਮੁੱਲ 65,000 ਰੁਪਏ ਜੀ।
65,000।
ਹਾਂ, ਢਿੱਲ ਢੁੱਲ ਬਹੁਤ ਹੈ, ਦੁੱਧ ਦੇ ਦੂ ਬੱਸੀ 20 ਤੋਂ ਪਾਰ ਜੀ।
ਠੀਕ ਹੈ ਬਾਈ।
ਹਾਂਜੀ।
ਬਾਕੀ ਬਾਈ ਦੇਖ ਸਕਦੇ ਹੋ ਯਾਰ, ਸੈਨਿਕ ਸੂਨਕ ਬਹੁਤ ਆ ਬੱਸੀ ਤੇ ਉਹਦਾ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕੀਤਾ ਖਿੱਚ ਕੇ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ 10 ਦਿਨਾਂ ਦੀ ਕੱਚੀ ਹੈ।
10 ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਤਾਂ ਅੰਦਾਜ਼ਾ ਲਾ ਲਿਓ, ਕਿਉਂਕਿ ਜੱਜਮੈਂਟ ਹੁੰਦੀ ਆ ਇੱਕ ਤਰ੍ਹਾਂ ਦੀ। ਬਾਕੀ ਬਾਲਟੀਆਂ ਦਿਖਾਉਂਦੀ ਆ, ਬਹੁਤ ਦਿਖਾਉਂਦੀ ਆ ਕਿ ਸਾਰਿਆਂ ਕੱਟੂਗੀ ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾ ਗੱਲ। ਚੈੱਕ ਕਰੋ ਬਾਈ ਥਣਾਂ ਦਾ ਗੈਪ ਬਹੁਤ ਚੰਗਾ, ਥੋੜਾ ਜਿਹਾ ਡਰਦੇ ਜ਼ਰੂਰ ਆ, ਹੋਰ ਕੋਈ ਦਿੱਕਤ ਨਹੀਂ। ਇੱਕ ਨੰਬਰ ਥਣ ਆ ਗਿਆ। ਤੇ ਮੁੱਲ ਵੀ ਬਾਈ ਜਾਇਜ਼ ਹੀ ਆ, ਜਮਾਂ ਲੈਣ ਦੇਣੀ ਵੀਰ ਨੇ ਦਾ ਮੁੱਲ ਰੱਖਿਆ। ਬਾਈ ਜੇ ਕੋਈ ਮੰਨ ਕੇ ਚਲੋ ਦੋ ਇਕੱਠੀਆਂ ਲਵੇ ਜਾਂ ਤਿੰਨ ਲੈਂਦਾ ਤਾਂ ਵਧੀਆ ਹੋ ਜਾਊਗਾ।
ਹਾਂ, ਵਧੀਆ ਮਾਣ ਤਾਣ ਕਰ ਦਾਂਗੇ।
ਠੀਕ ਹੈ ਬਾਈ।
ਹਾਂਜੀ।
ਜੇ ਬਾਈ ਕਹਿੰਦਾ ਦੋ ਜਾਂ ਤਿੰਨ ਵੀ ਲਓਗੇ ਤਾਂ ਵੀ ਬਾਈ ਤੁਹਾਡਾ ਵਧੀਆ ਮਾਣ ਤਾਣ ਹੋਊਗਾ। ਬਾਕੀ ਬਾਲਟਾਂ ਬਾਈ ਬਹੁਤ ਪਈਆਂ ਨਾ ਅੱਜ।
ਹਾਂ, ਢਿੱਲ ਬਹੁਤ ਹੈ ਜੀ। ਹਾਲੇ ਤਾਂ ਬੱਸੀ ਨੇ ਬਣਨਾ ਹਾਲੇ ਤਾਂ।
ਇਹਦਾ ਸਾਰਾ ਲੇਵਾ ਕਿੰਨੇ ਕੁ ਦਿਨ ਹਜੇ ਕੱਢ ਜੂ?
ਇਹ 10 ਦਿਨ ਲੈ ਜੀ ਘੱਟੋ ਘੱਟ ਜੀ।
ਠੀਕ ਹੈ ਬਾਈ, 10 ਦਿਨ ਬਾਈ ਕਹਿੰਦਾ।
ਆਹ ਬਾਲ ਬੁਲ ਢਿੱਲਾਂ ਸਾਰਿਆਂ ਕੱਢੂ।
ਠੰਡੀ ਠੰਡੀ ਬਹੁਤ ਆ ਬਾਈ।
ਬਹੁਤ ਠੰਡੀ ਹੈ ਜੀ।
ਸਹੀ ਗੱਲ ਹੈ, ਠੰਡੀ ਠੰਡੀ ਬਾਈ ਦੇਖ ਸਕਦੇ ਹੋ, ਫੁੱਲ ਆ ਕਰਮ ਵਾਲੀ, ਕੋਈ ਦਿੱਕਤ ਨਹੀਂ।
ਕੋਈ ਚੱਕਰ ਨਹੀਂ।
ਤੇ ਮੁੱਲ ਬਾਈ ਨੇ, ਸਹੀ ਗੱਲ ਆ, ਮੁੱਲ ਬਾਈ ਨੇ ਬਾਈ ਸਾਰੀਆਂ ਦੀ ਜਾਇਜ਼ ਰੱਖੀ ਆ।
ਬਾਕੀ ਪ੍ਰਿੰਟ ਬਹੁਤ ਵਧੀਆ। ਹਾਂ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।